ਹਾਂਜੀ ਡਾਕਟਰ ਸਾਹਿਬ, ਇੱਕ ਸਾਈਲੇਜ ਦੇ ਬਾਰੇ ਅੱਜ ਕੱਲ੍ਹ ਬਹੁਤ ਅਫਵਾਹਾਂ ਚੱਲ ਰਹੀਆਂ ਨੇ ਵੀ ਸਾਈਲੇਜ ਆ ਜਿਹੜਾ ਪਸ਼ੂਆਂ ਨੂੰ ਰਿਪੀਟਰ ਕਰ ਦਿੰਦਾ ਗਾ, ਵੀ ਪਸ਼ੂ ਗੱਭਣ ਨਹੀਂ ਹੁੰਦੇ ਹੈਗੇ, ਵੀ ਮਾੜਾ ਗਾ, ਵੀ ਬਹੁਤ ਬਿਮਾਰੀਆਂ ਲਾਉਂਦਾ, ਵੀ ਇਹਦੇ ਬਾਰੇ ਬਈ ਤੁਹਾਡੀ ਕੀ ਰਾਏ ਹੈ ਜੀ, ਵੀ ਕਿਵੇਂ ਹੋਣਾ ਚਾਹੀਦਾ ਇਹ?
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਆ ਸਾਰੇ ਭਰਾਵਾਂ ਨੂੰ ਜਿੰਨੇ ਵੀ ਬਾਈ ਦੇ ਪੇਜ ਤੇ ਜੁੜੇ ਹੋ। ਕੀ ਆ ਤੁਹਾਡੇ ਪੇਜ ਦਾ ਨਾਮ?
Kisan Mindset ਜੀ।
ਹਾਂਜੀ,
Kisan Mindset.
Kisan Mindset, ਜਣੀ ਕਿਸਾਨਾਂ ਦੇ ਦਿਮਾਗ ਨੂੰ ਸੈੱਟ ਕਰਨ ਵਾਸਤੇ ਇਹਨੇ ਆਪਦੇ ਜਿਹੜਾ ਚੈਨਲ ਦਾ ਨਾਂ ਰੱਖਿਆ ਵੀ ਆਪਦੇ ਦਿਮਾਗ ਨੂੰ ਸੈੱਟ ਕਰਕੇ ਤੁਸੀਂ, ਤਾਂ ਇਹ ਸੈਲਜ਼ ਦੇ ਬਾਰੇ ਜਿਹੜੀ ਅਫਵਾਹ ਗਈ, ਇਹ ਵੀ ਦਿਮਾਗ ਸੈੱਟ ਕਰਨ ਵਾਲੀ ਉਹ ਆ, ਹੋਰ ਇਹਦੇ ਵਿੱਚ ਕੁਛ ਨਹੀਂ ਗਾ ਹੈਗਾ, ਠੀਕ ਹੈ ਨਾ। ਤੇ ਬਾਕੀ ਦੋਸਤੋ ਸੈਲਜ਼ ਦੀ ਆਪਾਂ ਗੱਲ ਕਰਦੇ ਹਾਂ ਅੱਜ। ਸੈਲਜ਼ ਹੁਣ ਮੱਕੀ ਖੜੀ ਆ ਸਾਰੇ ਭਰਾਵਾਂ ਦੀ ਬੀਜੀ, ਤੇ ਗਵਾਂਢੀਆਂ ਨੇ ਲਾਤਾ ਆਲੇ ਦੁਆਲੇ ਝੋਨਾ, ਤੇ ਜਿਹਦੀ ਮੱਕੀ ਖੜੀ ਆ ਨਾ ਉਹਦੇ ਹੁਣ ਜਿਵੇਂ ਮਖਾਲ ਦੀਆਂ ਮੱਖੀਆਂ ਨਹੀਂ ਲੜਦੀਆਂ ਹੁੰਦੀਆਂ, ਐਸ ਲੋਟ ਤੇ ਲੜੀ ਜਾਂਦੀਆਂ ਨੇ ਵੀ ਮੈਂ ਵੀ ਝੋਨਾ ਜਰਕ ਦੇਣੇ ਲਾਦਾ। ਹੁਣ ਕਿਸਾਨ ਇੱਥੇ ਸਭ ਤੋਂ ਵੱਡਾ ਨੁਕਸਾਨ ਕਦੋਂ ਕਰੂਗਾ? ਜਦੋਂ ਦੂਜੇ ਦੇ ਝੋਨੇ ਨੂੰ ਲਹਿਰਾਉਂਦਾ ਦੇਖੂਗਾ ਮੀਂਹ ਪਏ 'ਚ ਵੀ ਮੈਂ ਹੁਣ ਮੱਕੀ ਵੱਢ ਯਾਰ ਆਪਾਂ ਝੋਨਾ ਲਾ ਦਈਏ, ਤਾਂ ਮੂਹਰੇ ਲੰਘਿਆ, ਤਾਂ ਉੱਥੇ ਜਾ ਕੇ ਕਿਸਾਨ ਨੇ ਸਭ ਤੋਂ ਵੱਡਾ ਨੁਕਸਾਨ ਕਰਨਾ।
ਹਾਂਜੀ,
ਅੱਜ ਕਿਸਾਨ ਭਰਾਵਾਂ ਨੂੰ ਇਹ ਰਾਏ ਦੇਣ ਲੱਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਵੀ ਤੁਸੀਂ ਦੂਜੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਉਣਾ, ਠੀਕ ਹੈ ਨਾ। ਤੁਸੀਂ ਅਗਲੇ ਦਾ ਝੋਨਾ ਦੇਖ ਕੇ ਆਪਦੀ ਮੱਕੀ ਖਰਾਬ ਨਹੀਂ ਕਰਨੀ। ਗੋਦੀ ਚੱਕਿਆ ਹੋਇਆ ਜਵਾਕ ਢਿੱਡ ਵਾਲੇ ਨੂੰ ਦੇਖ ਕੇ ਵੀ ਉਹ ਆਊਗਾ, ਉਹਨੂੰ ਨਹੀਂ ਥੱਲੇ ਸੁੱਟਣਾ, ਉਹਦੇ ਐਵੇਂ ਸੱਟ ਵੱਜ ਜੂ, ਠੀਕ ਹੈ ਨਾ।
ਠੀਕ ਹੈ ਜੀ।
ਇਸ ਕਰਕੇ ਤੁਸੀਂ ਕੀ ਕਰਨਾਗਾ, ਮੱਕੀ ਆ ਜਿਹੜੀ ਤੁਹਾਡੀ ਹੁਣ ਗੁੱਲ ਕੱਢੀ ਜਾਂਦੀ ਆ, ਦਾਣੇ ਉਹ 'ਚ ਪਈ ਜਾਂਦੇ ਆ, ਥੋੜ੍ਹੇ ਥੋੜ੍ਹੇ ਵਾਲ ਕਾਲੇ ਨੇ, ਤਾਂ ਉਹਦਾ ਖਿਆਲ ਰੱਖਣਾ ਵੀ ਜਿਹੜਾ ਉਹਦੇ ਦਾਣੇ ਨੇ ਇੰਨਾ ਕੁ ਸਾਈਜ਼ ਲੈਣਾ। ਤੁਸੀਂ ਉੱਥੇ ਮੱਕੀ ਨੂੰ ਵੱਢਣ ਪੈਣਾ ਜਦੋਂ ਉਹ ਰੰਗ ਜਿਹਾ ਦਿਖਾਉਣ ਲੱਗ ਗਿਆ ਵੀ ਪੱਕ ਗਿਆ ਤਾਂ ਬਦਾਮੀ ਜਿਹਾ ਹੋ ਗਿਆ, ਤਾਂ ਉੱਥੇ ਨਹੀਂ ਵੱਢਣਾ ਵੀਰੋ, ਉਹਨੇ ਸਾਈਜ਼ ਕਰਨਾ ਐਡਾ। ਜਿਹੜਾ ਦਾਣੇ ਦਾ ਸਾਈਜ਼ ਪੰਜਾਹ ਪਰਸੈਂਟ ਹੋਣਾ ਉਹ ਤੁਹਾਡਾ ਪਿਛਲੇ ਪੰਦਰਾਂ ਦਿਨਾਂ 'ਚ ਹੋਣਾ। ਪੰਜਾਹ ਪਰਸੈਂਟ ਵਿਕਾਸ ਜੇ ਅੱਠਵੇਂ ਮਹੀਨੇ ਮੱਝ ਸੂਪੇ ਤਾਂ ਦੁੱਧ ਨਹੀਂ ਦਿੰਦੀ, ਜਣੀ ਉਹਨੇ ਚਾਰ ਟਾਈਮ ਚਾਰ ਪਝੱਤਰ ਪਰਸੈਂਟ ਪੀਰੀਅਡ ਉਹ ਕਲੀਅਰ ਕਰ ਚੁੱਕੀ ਹੁੰਦੀ ਆ, ਤੇ ਪਿਛਲੇ ਪੱਚੀ ਪਰਸੈਂਟ 'ਚ ਹੀ ਪਹਿਲਾਂ ਸੂੰਦੀ ਆ। ਤੇ ਐਵੇਂ ਜੇਕਰ ਤੁਹਾਡੀ ਮੱਕੀ ਨੇ ਵੀ ਪਝੱਤਰ ਦਿਨ ਪੂਰੇ ਕਰ ਲਏ ਹੁੰਦੇ ਆ, ਪਿਛਲੇ ਪੰਦਰਾਂ ਰਹਿ ਗਏ ਨੱਬੇ ਪੂਰਾ ਹੋਣ 'ਚ, ਤਾਂ ਉਹਨਾਂ ਪੰਦਰਾਂ ਦਿਨਾਂ 'ਚ ਮੱਝ ਦੋ ਮਹੀਨੇ ਪਹਿਲਾਂ ਤੇ ਮੱਕੀ ਪੰਦਰਾਂ ਦਿਨ ਪਹਿਲਾਂ। ਜੇ ਤੁਸੀਂ ਵੱਢ ਲਈ ਤੁਹਾਨੂੰ ਕੱਖ ਨਹੀਂ ਦਿੰਦੀ। ਤਾਂ ਸਾਡੇ ਲੋਕਾਂ ਨੇ ਉਹੀ ਅਚਾਰ ਪਾਇਆ ਪਝੱਤਰ ਦਿਨਾਂ ਵਾਲਾ, ਉਹਦੇ ਵਿੱਚ ਉੱਲੀ ਵੀ ਆਈ, ਉਹਦੇ ਵਿੱਚ ਐਨਰਜੀ ਵੀ ਪੂਰੀ ਨਹੀਂ, ਉਹਦੇ ਵਿੱਚ ਡਰਾਈ ਮੈਟਰ ਵੀ ਪੂਰਾ ਨਹੀਂ। ਤਾਂ ਜਦੋਂ ਉਹ ਅਚਾਰ ਪਾਉਂਦੇ ਆ, ਇੱਕ ਜਿੱਦੇ ਅਚਾਰ ਪਾਉਂਦੇ ਆ ਉਹਦੇ ਪਹਿਲਾਂ ਬੱਤੇ, ਫਿਰ ਨਾਲ ਪੈਗ, ਨਾਲ ਭੁਜੀਆ ਲੈ ਕੇ ਟੋਏ ਤੇ ਪਹੁੰਚ ਜਾਂਦੇ ਆ। ਤੜਕੇ ਜਦੋਂ ਪਾਉਣਾ ਸਟਾਰਟ ਕਰ ਦਿੰਦੇ ਆ ਅਚਾਰ, ਫਿਰ ਕਹਿੰਦੇ ਹੱਥ ਨੂੰ ਢੱਕ ਕੇ ਜਾਣਾ, ਤੇ ਸਾਰੇ ਦਾ ਸਾਰਾ ਅਚਾਰ ਪਾ ਕੇ ਹੱਥ ਨੂੰ ਕਾਗਜ਼ ਪਾ ਕੇ ਮਿੱਟੀ ਛਿੱਟ ਕੇ ਕੰਮ ਨਿਬੇੜ ਦਿੰਦੇ ਆ ਉਹਦਾ। ਜਦ ਕਿ ਇੱਕ ਤਾਂ ਕੱਚਾ ਵੱਢਿਆ, ਉਹਦੇ ਵਿੱਚ ਨਮੀ ਪਹਿਲਾਂ ਹੀ ਜ਼ਿਆਦੇ ਆ, ਦੂਜੀ ਇਹਨਾਂ ਨੇ ਉੱਤੋਂ ਬੰਦ ਕਰਤਾ, ਤਾਂ ਜਿਹੜੀ ਨਮੀ ਉੱਡਣੀ ਤੀ ਉਹ ਉੱਡਦੀ ਨਹੀਂ।
ਹਾਂਜੀ,
ਫਿਰ ਕਹਿੰਦੇ ਜੀ ਵੱਡੇ ਫਾਰਮਰ ਦਾ ਅਚਾਰ ਨਹੀਂ ਖਰਾਬ ਹੁੰਦਾ, ਉਹਦਾ ਪੰਜ ਦਿਨ ਦਾ ਅਚਾਰ ਊਈਂ ਪਾਈ ਜਾਂਦਾ, ਉਹਦੇ ਦੀ ਨਮੀ ਤਾਂ ਆਪੀ ਉੱਡ ਜਾਂਦੀ ਆ, ਬਾਕੀ ਉਹ ਪਾਉਂਦਾ ਨੱਬੇ ਦਿਨਾਂ ਤੇ ਆ, ਫਿਰ ਉਹਦੇ ਅਚਾਰ ਨੇ ਖਰਾਬ ਕਿਵੇਂ ਹੋਣਾ? ਤੁਸੀਂ ਸੱਤਰਾਂ ਪਝੱਤਰਾਂ ਦਾ ਪਾਉਣਾ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਚਾਰ ਨੱਬੇ ਤੋਂ ਪਚਾਨਵੇਂ ਦਿਨਾਂ ਦੀ ਮੱਕੀ ਦਾ ਪਾਉਣਾ, ਉਦੋਂ ਪਹਿਲਾਂ ਤੁਸੀਂ ਅਚਾਰ ਨਹੀਂ ਪਾਉਣਾ।
ਨੱਬੇ ਪਚਾਨਵੇਂ ਦਿਨਾਂ ਦੀ ਮੱਕੀ ਦਾ ਅਚਾਰ ਪਾਇਓ ਤੇ ਪੰਜ ਦਿਨ ਉਹਨੂੰ ਰੱਖਣਾਗਾ ਨੰਗਾ, ਸ਼ਾਮ ਨੂੰ ਤੁਸੀਂ ਟੋਏ 'ਚ ਢੱਕ ਦੇਣਾਗਾ, ਠੀਕ ਆ। ਸਵੇਰੇ ਉਹਦਾ ਕਾਗਜ਼ ਲਾਹ ਦੇਣਾਗਾ ਤੇ ਥੋੜੀ ਮੋਟੀ ਲਤੜਾਈ ਕਰ ਲਓ। ਪੰਜ ਕੁ ਦਿਨ ਉਹਨੂੰ ਐਵੇਂ ਜ਼ਿਕਰ ਕਰਦੇ ਰਹੋ, ਜਿੱਦੇ ਉਹਦੇ ਵਿਚਲਾ ਪਾਣੀ ਉੱਡ ਗਿਆ ਉਦੋਂ ਬਾਅਦ ਉਹਨੂੰ ਢੱਕ ਦਿਓ। ਉਹਦੇ ਉੱਤੇ ਮਿੱਟੀ ਪਾਉਣ ਦੀ ਵੀ ਲੋੜ ਨਹੀਂ, ਥੋੜਾ ਜਿਹਾ ਖਰਚਾ ਹੋਰ ਕਰ ਲਓ। ਥੱਲੇ ਚਿੱਟਾ ਕਾਗਜ਼ ਪਾ ਲਓ, ਉੱਤੇ ਜਿਹੜਾ ਸੈਲਰ ਵਾਲਾ ਆਉਂਦਾ ਕਾਲਾ ਕਾਗਜ਼, ਕਾਲਾ ਕਾਗਜ਼ ਲੈ ਕੇ ਜਾਂ ਤਾਂ ਪੁਰਾਣੇ ਟਾਇਰ ਸਿੱਟ ਦਿਓ ਉਹਦੇ ਉੱਤੇ, ਜਾਂ ਤੁਸੀਂ ਮਿੱਟੀ ਦੇ ਗੱਟੇ ਭਰ ਕੇ ਰੱਖ ਲਓ, ਠੀਕ ਆ, ਤਾਂ ਕਿ ਜਦੋਂ ਤੁਸੀਂ ਚਾਰ ਪੱਟੋ ਤੁਹਾਡੇ ਚਾਰ 'ਚ ਮਿੱਟੀ ਨਾ ਪਵੇ। ਇੱਕ ਜਿਹੜੇ ਛੋਟੇ ਫਾਰਮ ਆ, ਪੰਜ ਸੱਤ ਪਸ਼ੂਆਂ ਵਾਲੇ ਆ, ਤਾਂ ਉਹਨਾਂ ਨੇ ਜਿਹੜੀ ਚਾਰ ਦੀ ਮਟਾਈ ਆ ਤਹਾਂ ਨੂੰ ਐ ਮੋਟਾਪਣ ਹੈ, ਉਹ ਤਿੰਨ ਫੁੱਟ ਤੋਂ ਜ਼ਿਆਦਾ ਨਹੀਂ ਕਰਨਾ।
ਠੀਕ ਹੈ।
ਕਈ ਭਰਾਵਾਂ ਦਾ ਮੈਂ ਦੇਖਿਆ ਪਸ਼ੂ ਤਿੰਨ ਰੱਖਿਆ, ਚਾਰ ਛੇ ਫੁੱਟ ਉੱਚਾ, ਕਹਿੰਦਾ ਥੋੜੇ ਥਾਂ 'ਚ ਇਕੱਠਾ ਕਰ ਦਿਓ। ਚੌੜੇ ਦੀ ਟੋਏ ਦੀ ਚੌੜਾਈ ਆ ਜਿਹੜੀ ਤੁਸੀਂ ਥੱਲਿਓਂ ਗਿਆਰਾਂ ਫੁੱਟ ਰੱਖਣੀ ਆ, ਠੀਕ ਆ, ਤੇ ਉਚਾਈ ਉਹਦੀ ਤੁਸੀਂ ਰੱਖਣੀ ਆ ਦੋ ਕੁ ਫੁੱਟ, ਜਿਹੜੀ ਪੱਧਰ 'ਚ ਹੀ ਟੋਆ ਬਣਾ ਲਓ, ਦੋ ਕੁ ਫੁੱਟ ਪੜੀਆਂ ਪਾ ਲਓ ਤੇ ਇੱਕ ਫੁੱਟ ਚਾਰ ਤਾਹਾਂ ਨਿਕਲ ਜਾਂਦਾ। ਤਿੰਨ ਫੁੱਟ ਵਾਲਾ ਟੋਆ ਜ਼ਿਆਦਾਤਰ ਕਿਸਾਨ ਦਸ ਪਸ਼ੂਆਂ ਵਾਲੇ ਆ, ਤਾਂ ਤਿੰਨ ਫੁੱਟ ਉੱਚਾ ਚਾਰ ਆ ਜਿਹੜਾ ਉਹਨਾਂ ਵਾਸਤੇ ਬੈਟਰ ਰਹੂਗਾ। ਜੇ ਤੁਹਾਡਾ ਟੋਆ ਪਚਵੰਜਾ ਫੁੱਟ ਲੰਬਾ, ਜਾਣੀ ਗਿਆਰਾਂ ਪੰਜ ਪਚਵੰਜਾ ਗਿਆਰਾਂ ਕਰਮਾ, ਤੇ ਬਾਰਾਂ ਫੁੱਟ ਚੌੜਾ ਤੇ ਤਿੰਨ ਫੁੱਟ ਉੱਚਾ ਹੋਊਗਾ, ਤਾਂ ਉਹਦੇ ਵਿੱਚ ਤਿੰਨ ਕਿੱਲਿਆਂ ਦਾ ਚਾਰ ਬੜੇ ਆਰਾਮ ਦੇ ਨਾਲ ਪੈ ਜਾਊ। ਤਿੰਨ ਕਿੱਲਿਆਂ ਦੇ ਚਾਰ ਲਈ ਕਾਫੀ ਆ। ਇਹ ਦਸ ਕਿੱਲਿਆਂ ਵਾਲਿਆਂ ਵਾਸਤੇ ਆ ਸਾਰਾ ਕੁਝ, ਤੇ ਦਸ ਕਿੱਲਿਆਂ ਵਾਲੀ ਖਰਾਬ ਕਰਦੇ ਆ, ਜਿਹਨਾਂ ਨੇ ਦਸ ਡੰਗਰ ਰੱਖੇ ਆ ਉਹੀ ਸਾਰਾ ਕੁਝ ਖਰਾਬ ਕਰਦੇ ਆ, ਕਿਉਂਕਿ ਚਾਰ ਨੂੰ ਮੋਟਾ ਜ਼ਿਆਦਾ ਪਾ ਲੈਂਦੇ ਆ, ਪਾਣੀ ਉਹ 'ਚ ਉੱਡਣ ਨਹੀਂ ਦਿੰਦੇ ਤੇ ਜਲਦੀ ਢੱਕ ਦਿੰਦੇ ਆ, ਤਾਂ ਉਹ ਚਾਰ ਗਲਦਾ ਤੇ ਕੱਚੀ ਮੱਕੀ ਦਾ ਪਾਉਂਦੇ ਆ। ਇਸ ਕਰਕੇ ਭਰਾਵੋ ਸਾਰਿਆਂ ਨੂੰ ਬੇਨਤੀ ਆ ਕਿ ਚਾਰ ਦਾ ਕੋਈ ਨੁਕਸਾਨ ਨਹੀਂ। ਜਦੋਂ ਤੁਸੀਂ ਪਸ਼ੂਆਂ ਨੂੰ ਪਾਉਂਦੇ ਹੋ ਤਾਂ ਚਾਰ ਦੇ ਨਾਲ ਇੱਕ ਮੱਕੀ ਦਾ ਦਾਣਾ ਨਹੀਂ ਪਾਉਣਾ, ਇੱਕ ਕਣਕ ਦਾ ਆਟਾ ਨਹੀਂ ਪਾਉਣਾ।
ਆਪਾਂ ਸਹੀ ਚਾਰ ਨੂੰ ਕਿੰਨੇ ਦਿਨਾਂ ਬਾਅਦ ਖੋਲ ਸਕਦੇ ਹਾਂ ਡਾਕਟਰ ਸਾਹਿਬ, ਜਦੋਂ ਆਪਾਂ ਚਾਰ ਪਾਉਂਦੇ ਹਾਂ?
ਪੰਤਾਲੀ ਦਿਨਾਂ ਬਾਅਦ,
ਅੱਛਾ, ਉਦੋਂ ਜਾਣੀ ਕਿ ਪਾਏ ਤੋਂ ਬਾਅਦ ਆਪਾਂ ਪੰਤਾਲੀ ਦਿਨਾਂ ਬਾਅਦ ਉਹਨੂੰ ਖੋਲ ਸਕਦੇ ਹਾਂ।
ਹਾਂਜੀ, ਪੰਤਾਲੀ ਦਿਨਾਂ ਬਾਅਦ ਉਹਦੀ ਫਰਮੈਂਟੇਸ਼ਨ ਪੂਰੀ ਹੁੰਦੀ ਆ, ਫਿਰ ਤੁਸੀਂ ਖੋਲ ਸਕਦੇ।
ਠੀਕ ਹੈ
ਠੀਕ ਆ। ਤੇ ਚਾਰ ਦੀ ਲਤੜਾਈ ਪੂਰੀ ਕਰਨੀ ਆ। ਕੁਛ ਕੁ ਉੱਲੀ ਨਾਸ਼ਕ ਦਵਾਈਆਂ ਆਉਂਦੀਆਂ, ਉਹਦੇ ਬਾਰੇ ਹਲੇ ਮੈਨੂੰ ਪੂਰਾ ਪਤਾ ਨਹੀਂ, ਜਿੱਦੇ ਆਪਾਂ ਪਾਵਾਂਗੇ ਉਹਦੇ ਪਾਵਾਂਗੇ, ਉਹਦੇ ਨਾਲ ਵੀ ਉੱਲੀ ਘੱਟ ਪੈਂਦੀ ਆ ਜੇ ਉਹਦੀ ਸਪਰੇਅ ਹੋ ਜੇ।
ਜੀ।
ਇੱਕ ਕਿੱਲੇ ਦੇ ਉੱਪਰ ਮੇਰਾ ਖਿਆਲ ਆ ਬਾਰਾਂ ਕੁ ਸੌ ਰੁਪਏ ਦੀ ਦਵਾਈ ਪੈਣੀ ਹੈ ਇੱਕ ਕਿੱਲੋ ਦੇ ਚਾਰ ਚਾਰ ਉੱਪਰ।
ਠੀਕ ਹੈ।
ਕੋਈ ਬਹੁਤੇ ਖਰਚਾ ਨਹੀਂ ਹੈਗਾ, ਪਰ ਉਹਦੇ ਨਾਲ ਉੱਲੀ ਬਹੁਤ ਘੱਟ ਲੱਗਦੀ ਆ, ਠੀਕ ਹੈ ਨਾ।
ਠੀਕ ਹੈ।
ਇਸ ਕਰਕੇ ਭਰਾਵੋ ਜਿਵੇਂ ਚਾਰ ਤੁਹਾਨੂੰ ਦੱਸਿਆ ਐਵੇਂ ਜੇਕਰ ਪਾਉਣਾ ਤਾਂ ਤੁਹਾਡੇ ਪਸ਼ੂਆਂ ਨੂੰ ਕੁਛ ਨਹੀਂ ਹੁੰਦਾ। ਕਣਕ ਮੱਕੀ ਐਵੇਂ ਵਾਧੂ ਚ ਨਹੀਂ ਪਾਉਣੀ, ਸੱਲੀਆਂ ਤੋੜ ਕੇ ਆਪਾਂ ਸੁਕਾ ਕੇ ਕੱਢ ਕੇ ਦੁਬਾਰੇ ਮੱਕੀ ਉਹਨਾਂ ਪਸ਼ੂਆਂ ਨੂੰ ਹੀ ਪਾਉਣੇ ਆ। ਕਈ ਭਰਾ ਕਹਿੰਦੇ ਆ ਮੱਕੀ ਦਾ ਵੇਚ ਦਾਂਗੇ ਯਾਰ, ਪਸ਼ੂਆਂ ਨੂੰ ਦਾਣਾ ਪਾ ਦਾਂਗੇ, ਵੀ ਮੱਕੀ ਵੇਚ ਕੇ ਵੀ ਤਾਂ ਦਾਣਾ ਹੀ ਲਿਆਉਣਾ, ਫਿਰ ਮੱਕੀ ਦਾ ਚਾਰ ਹੀ ਪਾ ਦਿਓ।
ਹਾਂ, ਇੱਕੋ ਹੀ ਗੱਲ ਹੈ ਜੀ ਤਾਂ।
ਖਵਾਉਣਾ ਤਾਂ ਪਸ਼ੂਆਂ ਨੂੰ ਆ, ਪੈਸੇ ਵੱਟ ਕੇ ਵੀ ਪਸ਼ੂਆਂ ਨੂੰ ਖਵਾਉਣੇ ਆ, ਚਾਰ ਪਾ ਕੇ ਨਾਲ ਤੁਹਾਡੇ ਟਾਂਡੇ ਵੀ ਕੰਮ ਆ ਜਾਣਗੇ ਤੇ ਦਸ ਪੰਦਰਾਂ ਦਿਨ ਵੀ ਬਚਣਗੇ।
ਹਾਂਜੀ।
ਇਸ ਕਰਕੇ ਸੈਲਜ ਪਾਓ ਜੇ ਪਸ਼ੂਆਂ ਦੇ ਵਿੱਚ ਕਾਮਯਾਬ ਹੋਣਾ। ਸੈਲਜ ਰੀੜ੍ਹ ਦੀ ਹੱਡੀ ਆ ਪਸ਼ੂਆਂ ਦੀ।
ਤੇ ਸਾਈਲੇਜ ਪਾਉਣਾ ਕਾਹਦਾ ਚਾਹੀਦਾ ਜੀ ਵਿੱਚ ਹੁਣ?
ਮੱਕੀ ਦਾ ਪਾ ਲਓ, ਜਵਾਰ ਦਾ ਪਾ ਲਓ, ਪਰ ਨਮੀ ਘੱਟ ਹੋਣੀ ਚਾਹੀਦੀ ਹੈ, ਜਿਹੜੀ ਗੱਲ ਮੈਂ ਪਹਿਲਾਂ ਸਮਝਾਤੀ।
ਮੱਕੀ ਦੇ। ਠੀਕ ਹੈ ਜੀ।
ਹਾਂ, ਤੇ ਸੱਲੀ ਦਾ ਚਾਰ ਕਦੋਂ ਪਾਉਣਾ?
ਤੇ
ਜਦੋਂ ਤੁਹਾਡੀ ਮੱਕੀ ਦਾ ਦਾਣਾ ਐਡਾ ਹੋ ਗਿਆ ਤੇ ਉਹਦੇ ਵਿੱਚ ਨਹੁੰ ਖੋਵੇ, ਦਾਣਾ ਪਾਟ ਕੇ ਉਹਦੇ ਵਿੱਚੋਂ ਦੁੱਧ ਨਾ ਨਿਕਲੇ, ਠੀਕ ਆ, ਤੇ ਉਹਦੇ ਵਿੱਚ ਉਹ ਦੁੱਧ ਨਾ ਨਿਕਲੇ ਤਾਂ ਉਹ ਕਰੜਾ ਦਾਣਾ ਹੋਣਾ ਚਾਹੀਦਾ।
ਤੇ ਜੀ ਪਸ਼ੂਆਂ ਨੂੰ ਕਿੰਨਾ ਕੁ ਪਾਉਣਾ ਚਾਹੀਦਾ ਜੀ ਫਿਰ ਸਾਈਲੇਜ ਆਪਣਾ ਜੀ?
ਸੈਲਜ ਬਾਈ ਵੀਹ ਕੁ ਕਿਲੋ ਖਾਂਦੀ ਆ ਇੱਕ ਮੱਝ, ਇਹ ਤੋਂ ਵੱਧ ਖਾਂਦੀ ਨਹੀਂ।
ਠੀਕ ਹੈ ਜੀ। ਵਿੱਚ ਵੀ ਕਈ ਸਾਰਾ ਦਿਨ ਪਿਆ ਰਹਿੰਦਾ ਗਾ ਉਹ।
ਪੰਦਰਾਂ ਕਿਲੋ ਵਾਧੂ ਆ, ਪੰਦਰਾਂ ਕਿਲੋ ਸਾਈਲੇਜ ਡੇਲੀ ਦਾ, ਨਾਲ ਦਸ ਕੁ ਕਿਲੋ ਹਰਾ ਹੋਵੇ, ਦੋ ਕਿਲੋ ਤੂੜੀ।
ਠੀਕ ਹੈ ਜੀ। ਠੀਕ।
ਸੁਬਾਹ ਸ਼ਾਮ ਦੋਨੇ ਟਾਈਮ ਦੇ।
ਹਾਂ, ਪੂਰਾ ਬਸ ਇੰਨਾ ਵਾਧੂ ਆ ਸਾਰੇ ਦਿਨ।
ਠੀਕ ਹੈ ਜੀ। ਤੇ ਇੱਕ
ਠੀਕ ਆ ਬਾਈ ਜੀ, ਸਾਰਿਆਂ ਭਰਾਵਾਂ ਦਾ ਧੰਨਵਾਦ ਆ ਜਿੰਨੇ ਜੁੜੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਆਪਣੇ ਚੈਨਲ ਤੇ ਵੀ ਤੁਹਾਨੂੰ ਮਿਲੂਗੀ, ਉਹ ਬਣਾ ਕੇ ਪਾਵਾਂਗੇ ਕੋਈ ਨਾ। ਹਲੇ ਬਾਈ ਦੇ ਚੈਨਲ ਤੇ ਪਹਿਲਾਂ ਇਹਨੂੰ ਸਮਾਰ ਕੇ ਕਰੋ ਸ਼ੇਅਰ, ਪਹੁੰਚ ਜੇ ਸਾਰਿਆਂ ਭਰਾਵਾਂ ਤੱਕ। ਬਾਈ ਤੁਹਾਡੇ ਕੋਲੇ ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਪਹੁੰਚਦਾ ਰਿਹਾ ਕਰੂ। ਧੰਨਵਾਦ ਆ ਸਾਰਿਆਂ ਦਾ।
ਠੀਕ ਹੈ ਬਾਈ ਜੀ, ਸਤਿ।